ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਥੋੜੀ ਜਿਹੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਝੁੱਲੀ ਪਾਟੀ ਪਈ ਮੇਰੇ ਮੂਹਰੇ ਆ। ਤੇ ਟਾਈਮ ਹੋ ਗਿਆ 1:30 ਵਜੇ ਦਾ। ਮੈਂ ਪੈ ਗਈ ਸੀਗੀ 11:30 ਵਜੇ ਕੰਮ ਧੰਦਾ ਨਿਬੇੜ ਕੇ, ਤੇ ਹੁਣ ਵੱਜ ਗਿਆ 1:30। ਮੈਂ ਉੱਠ ਗਈ ਸੀ 12:45 ਵਜੇ। ਬਸ ਥੋੜੀ ਜਿਹੀ ਅੱਖ ਜਿਹੀ ਲੱਗੀ, ਇਹਦੇ ਨਾਲ ਚਲੋ ਆਰਾਮਦਾਰੀ ਜੀ ਆ ਜਾਂਦੀ ਹੈ ਹਨਾ, ਰੈਸਟ ਜੀ ਮਿਲ ਜਾਂਦੀ ਹੈ ਸਰੀਰ ਨੂੰ, ਜਿੰਨੀ ਕੱਖ ਜੀ ਲੱਗਣੀ ਹੁੰਦੀ ਹੈ ਲੱਗ ਜਾਂਦੀ ਹੈਗੀ, ਤੇ ਆਰਾਮਦਾਰੀ ਆ ਜਾਂਦੀ ਹੈ। ਇਹਦੇ ਨਾਲ ਲੱਤਾਂ ਨੂੰ ਵੀ, ਲੱਤਾਂ ਦੁਖਣ ਲੱਗ ਜਾਂਦੀਆਂ ਕੰਮ ਕਰਦੇ ਹੁੰਦੀ ਸਾਰਾ ਦਿਨ। ਤੇ ਹੁਣ ਮੈਂ ਬਣਾਉਣੀ ਚਾਹ ਦੁਪਹਿਰ ਵਾਲੀ। ਆਪਾਂ ਅੱਜ ਬਣਾਉਣਾ ਗਾ ਸਾਗ। ਲਓ ਜੀ, ਚਾਹ ਆਪਾਂ ਪੀ ਲਈ। ਮੈਂ ਵੀਡੀਓ ਥੋੜੀ ਜਿਹੀ ਬੰਦ ਕਰਨੀ ਪੈ ਗਈ ਸੀ ਮੈਨੂੰ ਚਾਹ ਵੇਲੇ, ਆਪਣੇ ਡਾਕਟਰ ਆ ਗਿਆ ਸੀਗਾ। ਆਪਣੀ ਰੂਬੀ ਨਾਲ ਗੱਲ ਬਾਹਰ ਕਿਸੇ ਕੁੱਤੇ ਨੇ ਵੱਢ ਲਈ, ਟੀਕਾ ਲਾਉਣ ਆਇਆ ਸੀਗਾ। ਮੈਂ ਥੋੜਾ ਜਿਹਾ ਆਪਣਾ ਕੱਟਾ ਬਿਮਾਰ ਹੋਇਆ ਪਿਆ ਹੈਗਾ, ਜਿਹੜਾ ਮੱਝ ਸੂਈ ਨੂੰ 3 ਦਿਨ ਹੋਏ ਨੇਗੇ, ਉਹਦੇ ਟੀਕੇ ਲਵਾਏ ਨੇ ਨਾਲੇ ਤਾਂ ਮੈਂ ਕੁੱਤੀ ਦੇ, ਰੂਬੀ ਦੇ। ਤੇ ਚਾਹ ਬਣਾ ਲਈ ਆਪਾਂ, ਕਦੇ ਕੋਈ ਕੋਈ ਤਾਂ ਹੈਗੀ ਆ ਗੰਦਲ ਜੀ ਵਿੱਚ, ਨਹੀਂ ਤਾਂ ਪੱਤਰਾ ਹੀ ਹੈ ਸਾਰਾ। ਤੇ ਅੱਜ ਆਪਾਂ ਸਾਗ ਬਣਾਉਣੇ ਆ, ਇਹ ਸੀਜ਼ਨ ਦਾ ਪਹਿਲੀ ਵਾਰ ਸਾਗ ਬਣਾਉਣੇ ਅੱਜ ਆਪਾਂ। ਆਪਾਂ ਤਾਂ ਬਿਲਕੁਲ ਨਹੀਂ ਬਣਾਇਆ, ਆਪਾਂ ਮੁੱਲ ਲੈ ਕੇ ਨਹੀਂ ਬਣਾਇਆ, ਆਪਾਂ ਖੇਤੋਂ ਹੀ ਲਿਆਵਾਂਗੇ। ਖੇਤ ਸੀਗਾ ਇਹ ਨਰਮੇ ਦੇ ਸਾਈਡਾਂ ਤੇ ਬੀਜਿਆ ਹੋਇਆ ਆਪਣੇ ਦੂਜੇ ਘਰ ਵਾਲਿਆਂ ਨੇ, ਚਾਚੇ ਕੇ। ਅੱਗੇ ਤਾਂ ਅਸੀਂ ਵੀ ਬੀਜਦੇ ਹੁੰਦੇ, ਐਤਕੀ ਬੀਜੇ ਹੀ ਨਹੀਂ ਨਰਮੇ 'ਚ, ਫਿਰ ਤਾਂ ਕਈ ਵਾਰੀ ਧਰ ਲੈਂਦੇ ਹੁੰਦੇ, ਬੀਜਿਆ ਹੁੰਦਾ ਜੀ ਪੱਤਰੇ ਜਿਹੇ ਦਾ ਗਾ। ਚਲ ਅੱਜ ਕੱਲ੍ਹ ਤਾਂ ਪੱਤਰੇ ਦਾ ਹੀ ਹੁੰਦਾ ਗਾ। ਬਸ ਇਹ ਬਾਅਦ 10-20 ਦਿਨਾਂ ਨੂੰ ਤਾਂ ਹੁਣ ਸਭ ਦੇ ਹੋ ਜਾਣਗੀਆਂ ਸਰ੍ਹੋਂ ਹਰੀਆਂ। ਪਾਲਕ ਦੀ ਗੁੱਟੀ ਆਪਾਂ ਭਾਈ ਤੋਂ ਲੈਤੀ ਆ ਮੁੱਲ, ਪਾਲਕ ਤਾਂ ਕਿਸੇ ਦੇ ਖੇਤ ਵੀ ਹਜੇ ਹੋਇਆ ਨਹੀਂ।
ਪੜ੍ਹਦਾ ਵਧੀਆ।
ਹੈਂ, ਵਧੀਆ ਕੱਟਦਾ ਗਾ। ਇੰਨਾ ਮੁੜਿਆ ਨਹੀਂ ਸੀ।
ਤਿੱਖਾ।
ਦਾਤ ਥੋੜਾ ਜਿਹਾ ਤਿੱਖਾ ਕਰਵਾਇਆ ਹੈਗਾ, ਕੰਧ ਜੀ ਤੇ ਕਰਿਆ, ਰੇਤ ਰੂਤ ਹੈ ਨਹੀਂ। 2 ਵੱਜ ਗਏ। ਮੈਨੂੰ ਤਾਂ ਐ ਸੀਗਾ ਮੈਂ ਵੀ 1:30 ਵਜੇ ਪਾ ਦੂੰਗੀ ਪਤੀਲੀ 'ਚ, ਪਰ ਹੁਣ ਚੀਰਨ ਲੱਗੀ ਹਾਂ, ਵਿੱਚ ਦੀ ਡਾਕਟਰ ਆ ਗਏ, ਰੁਕ ਜੇ ਗਈ ਮੈਂ।
ਚਾਹ ਪੀਣ ਲੱਗ ਗਏ, ਟੀਕੇ ਲਵਾਉਣ ਲੱਗ ਗਏ। ਨਹੀਂ ਪਹਿਲਾਂ ਚਾਹ ਪੀ ਲੈਂਦੇ, ਬਸ ਅੱਧਾ ਘੰਟਾ ਲੇਟ ਹੋ ਗਈ। ਹੁਣ ਇਹਨੂੰ ਪਹਿਲਾਂ ਧੋ ਲੂੰਗੀ ਮੈਂ, ਧੋ ਕੇ ਆਪਾਂ ਜਾਲੀਦਾਰ ਜੀ ਬੋਟੀ 'ਚ ਪਾ ਲਾਂਗੇ। ਪਾਣੀ ਨੂੰ ਚੜ ਜੂ, ਫਿਰ ਇਹਨੇ ਅੱਗ ਮਚਾ ਦੂੰਗੀ।
ਰਿੱਝ ਜੂ ਹੱਥ ਨੂੰ, ਰਿੱਝ ਜੂ।
ਧਾਰਾਂ ਮੈਨੂੰ ਰਿੱਝ ਜੂਗਾ 5 ਵਜੇ ਨੂੰ। ਪਾਲਕ ਤਾਂ ਮਗਰੋਂ ਪਾਉਂਗੀ, ਸਾਫ ਸਫਾਈ ਜੀ ਕਰਨ ਵਾਲੀ ਹੈ ਪਾਲਕ ਦੀ ਤਾਂ। ਮੁੱਲ ਦੇ ਪਾਲਕ 'ਚ ਤਾਂ ਆ ਕੰਡਾ ਜਾਂ ਕੂੜਾ ਕੰਡਾ ਜਿਹਾ ਬਾਹਲਾ ਹੁੰਦਾ ਹੈ,
ਥੋੜਾ ਟਾਹਣੀਆਂ ਜਿਹੀਆਂ ਨੇ ਹਾਂ ਤੋਂ ਇਹ ਬੋਦੇ ਜੀ।
ਵਿੱਚ ਵਿੱਚ ਪੱਤੇ ਗਲੇ ਜਿਹੇ ਹੁੰਦੇ ਨੇਗੇ। ਫਿਰ ਸਾਗ ਪਾ ਲਿਆ ਪਤੀਲੀ 'ਚ, ਫਿਰ ਸਾਗ ਪਾਲਕ ਸਾਫ ਕਰੂੰਗੀ।
ਰੂਬੀ ਦਾ ਤਾਂ ਜਮੀ ਲੱਕ ਵਿੱਚ ਹੀ ਵੜ ਗਿਆ ਨਾ, ਸੱਟ ਸੱਟ ਬੰਦਾ
ਹੋਰ ਜਮੀ ਚੁੱਪ ਕਰੀ ਬੈਠੀ ਆ ਕੁੱਤੀ ਤਾਂ ਕੱਲ੍ਹ ਦੀ।
ਉਦੋਂ ਜ਼ਖਮ ਦਾ ਕਰਦਾ ਹੈ ਉਹ ਕੰਮ।
ਕੇਰਾਂ ਜੇ ਤੈਨੂੰ ਲੱਗਿਆ ਨਹੀਂ ਦੁੱਖ, ਜਾਂ ਅੱਜ ਵਾਲਾ ਦੁੱਖ ਮੰਨੀ ਖੜੀ ਹੈ। ਦਰਦ ਹੁੰਦਾ ਅੱਜ ਹਨਾ, ਤੇਰੇ ਮੂੰਹ ਕਿਵੇਂ ਕਰੀ ਜਾਂਦੀ।
ਉਹ ਫਿਰ
ਇਹ ਤਾਂ ਜਿਉਂ ਹਿੰਡ ਚੜੀ ਤੜਕੇ 7 ਵਜੇ ਦੀ ਬੈਠੀ ਪੌੜੀਆਂ ਤੇ ਜਾ ਕੇ, ਵੱਡੀ ਪੌੜੀ ਤੇ ਬਹਿ ਗਈ।
ਹਾਂ, ਕਿ ਕਿਧਰੇ ਵੀ ਨਹੀਂ ਆਈ ਉਹਨਾਂ
ਨਾ ਉੱਥੇ ਠੰਡ ਸੀ ਉਦੋਂ ਇੰਨੀ, ਫਿਰ ਧੁੱਪ ਆ ਗਈ, ਫਿਰ ਵੀ ਉੱਥੇ ਬੈਠੀ ਰਹੀ। ਮਸਾਂ ਲਿਆਂਦੀ ਹੈ ਜੋਤ ਨੇ ਵੜਾ ਕੇ, ਵੀ ਕਤੂਰਿਆਂ 'ਚ ਚੁੰਗ ਲੈਣਗੇ ਚੱਲ।
ਹਾਂ, ਫਿਰ ਕੀੜੇ ਕੂੜੇ ਭੈਣ ਚੋ।
ਪੰਗੇ ਲੈਂਦੀ ਆ ਵੀ ਬਾਹਰ ਜਾ ਕੇ,
ਇਹ ਪਰਸੋਂ ਹੀ ਵੜਦਾ, ਕੱਲ ਤਾਂ ਲਈ ਲਿਆ ਪੰਗਾ, ਪਰਸੋਂ ਤਾਂ ਮੈਂ ਡੱਕਰ ਲਿਆ।
ਬੋਝ ਕੇ ਲੰਘ ਜਾਂਦੀ ਆ। ਹੁਣ ਸੰਗਲੀ ਪਾਈ ਨਹੀਂ ਹੁੰਦੀ ਉਹਨੂੰ। ਇਹ ਵਧੀਆ ਮੌਜ ਬਣ ਗਈ ਮੇਰੇ ਤਾਂ, ਸੰਗਲੀ ਕਿਹੜਾ ਪਾਉਂਦੇ ਆ ਹੁਣ ਮੇਰੇ ਬਾਹਰ ਜਾਣ ਦੀ, ਗਈ ਕਦੇ ਹੈ ਨਹੀਂ ਸੀ ਬਾਹਰ।
ਮੈਂ ਉੱਧਰ ਨਾਲੇ ਹੁਣ ਕਤੂਰਿਆਂ ਨੂੰ ਭੁੱਖੇ ਮਾਰੂ।
ਚਲੋ ਜੀ ਸਾਗ ਚੀਰ ਲਈ ਆਪਾਂ, ਫਿਰ ਮਿਲਦੇ ਹਾਂ। ਤੇ ਇੱਕ ਮਿੰਟ ਨਹੀਂ ਰਿੱਝਣੋਂ ਹਟਿਆ। ਮੈਂ ਤਾਂ ਨਾ ਲੱਕੜ ਲਾ ਕੇ ਪਾਥੀਆਂ ਲਾ ਰੱਖੀਆਂ ਨੇ, ਮੈਨੂੰ ਐਂ ਜੇ ਹੋ ਗਿਆ ਵੀ 2:30 ਵਜੇ ਪਾਇਆ ਹੈਗਾ, ਕਿਤੇ ਲੇਟ ਨਾ ਹੋ ਜਾਈਏ, ਬਣੇ ਨਾ। ਹੁਣ ਤਾਂ ਹਨੇਰਾ ਜਿਹਾ ਵੀ ਜਲਦੀ ਹੋ ਜਾਂਦਾ, ਬਹੁਤ ਧੂੰਆਂ ਜਿਹਾ ਚੜਿਆ ਪਿਆ ਹੈਗਾ ਅੱਜ। ਹੁਣ ਸ਼ਾਮ ਨੂੰ ਅੱਗ ਜੀ ਲਾ ਦਿੰਦੇ ਨੇ ਨਾ ਪਰਾਲੀ ਨੂੰ। ਬਸ ਹੁਣ ਤਾਂ 5-4 ਦਿਨਾਂ ਦਾ ਰਹਿ ਗਿਆ ਹਨਾ। ਜੀਰੀਆਂ ਤਾਂ ਤਕਰੀਬਨ ਵੱਢੀ ਗਈਆਂ, ਕੋਈ ਟਾਮੀ ਰਹਿੰਦੀ ਹੋਣੀ ਡੌਲ। ਤੇ ਬਸ ਅੱਗ ਦਾ ਵੀ ਨਿਬੜ ਜੂਗਾ ਕੰਮ, ਕਣਕਾਂ ਵੇਚ ਜਾਣਗੀਆਂ, ਫਿਰ ਸਾਫ਼ ਰਿਹਾ ਕਰੂਗਾ ਮੌਸਮ। ਬਸ ਇਹ ਅੱਧਾ ਘੰਟੇ 'ਚ ਆਪਣਾ ਸਾਗ ਬਣ ਜੂ 5 ਵਜੇ ਨੂੰ। ਮੈਂ ਉਹਨਾਂ ਟਾਈਮ 'ਚ ਥੋੜ੍ਹਾ ਜਿਹਾ ਹੋਰ ਪਾਣੀ ਗਰਮ ਕਰਕੇ ਪਾ ਦਾਂਗੇ 'ਚ, ਅਤੇ 4:45 ਵਜੇ ਆਪਾਂ ਧਾਰਾਂ ਕੱਢਾਂਗੇ। 15 ਮਿੰਟਾਂ ਨੂੰ ਲੱਗ ਜਾਣਗੇ ਧਾਰਾਂ ਕੱਢਣ। ਕੱਪੜੇ ਵੀ ਨਹੀਂ ਲਾਹੇ ਹੈਗੇ ਹਜੇ ਮੈਂ, ਉਹ ਪਏ ਨੇ ਕੱਪੜੇ ਉਵੇਂ ਤਾਰ 'ਤੇ। ਹੁਣ ਤਾਂ ਕੱਪੜੇ ਲਾਉਣੀ ਹੈਗੀ 15 ਮਿੰਟਾਂ 'ਚ, ਜੇ ਤਾਂ ਤੈਹਾਂ ਵੱਜ ਗਈਆਂ ਤਾਂ ਲਾ ਦੂੰਗੀ। ਮੈਂ ਗੁੜ ਪਾਉਣੀ ਹੈਗੀ ਢੋਲੀ 'ਚ, ਇਹ ਢੋਲੀ ਰੱਖ ਰੱਖੀ ਆਪਾਂ, ਮੱਠੀਆਂ ਪਾਈਆਂ ਹੋਈਆਂ ਸੀ ਦੀਵਾਲੀ ਵੇਲੇ, ਝਾੜ ਜੀ ਲਈ ਆਪਾਂ, ਗੁੜ ਮੰਗਵਾਇਆ ਸੀ ਕੱਲ੍ਹ ਆਪਾਂ।
ਕੱਲ੍ਹ ਹਰਮਨ ਗਈ ਸੀਗੀ ਬੁਢਲਾਡੇ, ਆਪਾਂ ਉਹ ਤੋਂ ਗੁੜ ਮੰਗਵਾਇਆ ਸੀ 10 ਕਿਲੋ। ਮੱਝ ਕਰਕੇ ਆਪਣੇ ਕੋਲ ਥੋੜ੍ਹਾ ਜਿਹਾ ਰਹਿੰਦਾ ਸੀ ਗੁੜ, ਆਪਾਂ ਚਾਹ 'ਚ ਪਾਉਣੇ ਹੁੰਦੇ ਆ। ਗੁੜ ਤੋਂ ਬਿਨਾਂ ਚਾਹ ਨਹੀਂ ਬਣਾਉਂਦੀ ਹੁੰਦੀ ਮੈਂ। ਪਹਿਲਾਂ ਸ਼ੱਕਰ ਸੀਗੀ ਤੇ ਆਪਾਂ ਗੁੜ ਲਿਆਂਦਾ ਸੀ। ਮੈਂ ਹਰਮਨ ਨੂੰ ਕਹਿਤਾ ਸੀ ਵੀ ਜੇ ਤਾਂ ਸ਼ੱਕਰ ਮਿਲੀ ਤਾਂ ਸ਼ੱਕਰ ਲਿਆਈ। ਫਿਰ ਹਰਮਨ ਗੁੜ ਹੀ ਲਿਆਈ। ਕਹਿੰਦੀ ਮੈਂ ਤਾਂ ਭੁੱਲ ਗਈ ਉਹਨਾਂ ਨੂੰ ਸ਼ੱਕਰ ਕਹਿਣਾ। ਤੇ ਗੁੜ ਹੀ ਲਿਆਈ। ਇਹਦੇ ਵਿੱਚੋਂ ਹੀ ਆਪਾਂ ਚਾਹ 'ਚ ਵਰਤ ਲਿਆ ਕਰਾਂਗੇ। ਵਧੀਆ ਲਿਆਂਦਾ ਆਪਾਂ, ਮੱਝ ਵਾਲਾ ਗੁੜ ਨਹੀਂ ਲਿਆਂਦਾ। ਅਸੀਂ ਪਿਛਲੀ ਵਾਰ ਨਾ ਮੱਝਾਂ ਵਾਲਾ ਗੁੜ ਮੰਗਵਾ ਲਿਆ 20 ਕਿਲੋ, ਜਦੋਂ ਦੂਜੇ ਮੱਝਾਂ ਸੂਈਆਂ ਸੀ, ਤੇ ਉਹ ਨਾ 10 ਕੁ ਦਿਨਾਂ 'ਚ, 15 ਕੁ ਦਿਨਾਂ 'ਚ ਹੀ ਰੋਣ ਜੇ ਲੱਗ ਗਿਆ। ਮਸਾਂ ਹੀ ਸਿਰੇ ਚੜਾਇਆ ਸੀ, ਜਮੀ ਐ ਹੋ ਗਿਆ ਫਿਰ ਤਾਂ ਢਿੱਲਾ ਉਹ ਜਦੋਂ ਨੂੰ ਖਤਮ ਹੋਇਆ। ਤੇ ਉਹਨੂੰ ਐਂ ਵੀ ਨਹੀਂ ਸੀ ਵੀ ਆਪਾਂ ਚਾਹ 'ਚ ਪਾ ਲਾਂਗੇ, ਬੇਕਾਰ ਜਿਹਾ ਗੁੜ ਸੀਗਾ। ਹੁਣ ਆਪਾਂ ਵਧੀਆ ਮੰਗਵਾਇਆ ਵੀ ਨਾਲੇ ਤੇ ਵਿੱਚੋਂ ਚਾਹ 'ਚ ਕੰਮ ਆ ਜਾਂਦਾ ਹੈਗਾ, ਨਾਲੇ ਮੱਝ ਨੂੰ ਪਾ ਦਾਂਗੇ। ਮੈਨੂੰ ਲੱਗਦਾ ਮੈਂ ਪੰਗਾ ਲੈ ਲਿਆ, 'ਚ ਪੈਣਾ ਨੀਗਾ, ਤੌੜੇ ਜਿਹੇ 'ਚ ਪਾਉਣਾ ਪਊਗਾ। ਪਹਿਲਾਂ ਤੌੜੇ ਜਿਹੇ 'ਚ ਸੀਗਾ ਗੁੜ ਆਪਣਾ, ਮੈਨੂੰ ਐਂ ਲੱਗਦਾ ਸੀ ਪੈ ਜੂਗਾ, ਇਹ ਭਰ ਵੀ ਗਈ ਢੋਲੀ। ਹੁਣ ਦੋ ਭਾਂਡਿਆਂ 'ਚ ਹੋ ਜੂ, ਕੱਚਾ ਜਿਹਾ ਕੰਮ ਹੋ ਗਿਆ। ਚੱਲ ਇੰਨਾ ਕੁ ਮੈਂ ਹੀ ਰੱਖ ਲੈਂਦੀ ਹੈਗੀ। ਜਿਹੜਾ ਆਪਾਂ ਚਾਹ 'ਚ ਪਾਉਂਦੇ ਹਾਂ ਪੀਪੀ ਆ ਰਸੋਈ 'ਚ, ਉਹ 'ਚ ਆਪਾਂ ਛੋਟੀ ਛੋਟੀ ਡਲੀਆਂ ਕਰਕੇ ਪਾ ਲਾਂਗੇ। ਐਡੀ ਐਡੀ ਡਲੀਆਂ ਕਰਕੇ ਮੈਂ ਭੰਨ ਭੰਨ ਪਾ ਲੈਂਦੀ ਹੁੰਦੀ ਹਾਂ, ਚਾਰ ਚਾਰ ਪੰਜ ਪੰਜ ਕਰਕੇ ਇੱਕ ਲੱਡੂ ਦੇ। ਫਿਰ ਜਦੋਂ ਆਪਾਂ ਚਾਹ ਬਣਾਉਂਦੇ ਹਾਂ, ਹੱਥ ਜਿਹੇ ਨਹੀਂ ਲਿਬੜਦੇ ਹੈਗੇ, ਡਲੀਆਂ ਪਾਈਆਂ ਜਾਂਦੀਆਂ ਨੇ ਚੱਕ ਕੇ। ਨਾ ਹੀ ਚੱਕਣ ਜ਼ਿਆਦਾ ਪੈ ਗਿਆ। ਦੇਖਦੀ ਹਾਂ ਜੇ ਤਾਂ ਉਹ 'ਚ ਪੈ ਗਿਆ ਪੀਪੀ 'ਚ, ਨਹੀਂ ਕੁਛ ਤੌੜੇ ਜਿਹੇ 'ਚ ਸਿੱਟ ਦਾਂਗੇ। ਪਲਾਸਟਿਕ ਦਾ ਤੌੜਾ ਜਾਏਗਾ ਆਪਣੇ, ਉਹ 'ਚ ਪਾ ਦਾਂਗੇ। ਇਹਨੂੰ ਰੱਖਿਆ ਮੈਂ ਕੇਰਾਂ ਅੰਦਰ। ਆਹ ਪੀਪੀ ਜੀ ਭਰ ਲੈਂਦੇ ਆਪਾਂ ਭੰਨ ਭੰਨ ਕੇ, ਤੇ ਜਿਹੜੇ ਚਾਰ ਲੱਡੂ ਰਹਿ ਜਾਣਗੇ ਆਪਾਂ ਮੱਝ ਨੂੰ ਪਾ ਦਾਂਗੇ ਦੋ ਦਿਨ। ਪਲਾਸਟਿਕ ਦੇ ਤੌੜੇ ਜਿਹੇ 'ਚ ਫਿਰ ਖੰਡ ਪਾ ਲਾਂਗੇ। ਖੰਡ ਦਾ ਭਰ ਲੈਂਦੇ ਹੁੰਦੇ ਹਾਂ, ਇਸੇ 'ਚ ਹੀ ਪਾ ਲੈਂਦੇ ਜਿਹੜਾ ਪੈਂਦਾ। ਚਲੋ ਜੀ, ਮੈਂ ਪੀਪੀ ਭਰ ਲਾਂ, ਫਿਰ ਮਿਲਦੇ ਆਪਾਂ। ਲਓ ਜੀ, ਟਾਈਮ 6 ਵਜੇ ਦਾ ਹੋ ਗਿਆ, ਹਨੇਰਾ ਹੋ ਗਿਆ ਅੱਜ ਤਾਂ ਜਮੀ ਮੈਨੂੰ। ਬਸ ਸਾਗ ਨੇ ਤਾਂ ਸਾਰਾ ਦਿਨ ਹੀ ਲੈ ਗਿਆ। ਮਸਾਂ ਜੀ ਮੈਨੂੰ ਐ ਰਿਹਾ ਵੀ ਕਿਤੇ ਕੱਚਾ ਨਾ ਘੋਟ ਲਾਂ। ਪੂਰਾ ਰਿੱਝੇ ਤੋਂ ਘੋਟਿਆ ਗਾ ਆਪਾਂ, ਧਾਰਾਂ ਵਗੈਰਾ ਕੱਢ ਕੇ, ਧਾਰਾਂ ਪੂਰਾ ਸਾਰੀਆਂ ਕੱਢ ਕੇ ਬਹੁਤ ਸੋਹਣਾ ਬਣ ਗਿਆ। ਘੁਲ ਤਾਂ ਵਧੀਆ ਗਿਆ, ਨੇੜੇ ਕਰ ਦਿਓ ਤੂੰ ਵੀਡੀਓ। ਘੁਲ ਤਾਂ ਵਧੀਆ ਗਿਆ ਤੇ ਆਟਾ ਆਪਣਾ ਗੁੰਨਿਆ ਪਿਆ, ਬਸ ਹੁਣ ਰੋਟੀ ਲੱਗਾਂਗੇ, ਚੱਲ ਨਾਲ ਦੀ ਨਾਲ ਖਾ ਲੈਣਗੇ ਬਸ। ਤੇ ਪਤੀਲਾ ਧਰਿਆ ਪਿਆ ਪਾਣੀ ਵਾਲਾ, ਗਰਮ ਹੋਇਆ ਪਿਆ, ਲਾਹ ਕੇ ਆਪਾਂ ਥੋੜ੍ਹਾ ਜਿਹਾ ਇਹਨੂੰ ਸੇਕ ਲਵਾ ਲਾਂਗੇ।
ਤੇ ਬਸ ਰੋਟੀ ਪਕਾਵਾਂਗੇ ਹੁਣ। ਕੱਪੜੇ ਵੀ ਲਾਹੇ ਤਾਰ ਤੋਂ, ਸਾਰੇ ਉਵੇਂ ਪਏ ਨੇ। ਹੁਣ ਪੈਣ ਲੱਗੀ ਤਾਂ ਕਰੂੰ ਕੱਪੜਿਆਂ ਦੀਆਂ ਲਾ ਕੇ, ਤੇਲ ਜੀ ਵੀ ਨਾ ਪੈ ਗਈ ਹੋਵੇ ਕਿਤੇ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।